ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੂਜਾ ਸੂਆ ਟੌਪ ਕਲਾਸ HF ਤੇ ਏਅਰਸ਼ੇਅਰ ਦਾ ਕ੍ਰੋਸਿੰਗ ਚ ਤਾਜ਼ੀ ਸੂਈ ਵੈੜ ਲੈ ਕੇ ਆਏ ਹਾਂ, ਮਗਰ ਵੱਛੀ ਹੈ ਦੋਸਤੋ। ਫਾਰਮ ਚੋਂ ਆਪਾਂ ਪਰਚੇਜ ਕੀਤੀ ਹੈ। 4 ਦਿਨਾਂ ਦੀ ਸੂਈ, ਥੱਲੇ 14 ਤੋਂ 15 ਕਿਲੋ ਦੁੱਧ ਐ ਨੈਟ ਫਿੱਟ ਹਾਜ਼ਰ ਹੈ। ਪਹਿਲੇ ਸੂਏ ਮਾਲਕਾਂ ਦੇ ਦੱਸਣ ਅਨੁਸਾਰ 20-21 ਕਿਲੋ ਦੁੱਧ ਬੜੇ ਆਰਾਮਦਾਈ ਨਾਲ ਦਿੱਤਾ ਹੋਇਆ। ਕੰਪੈਕਟ ਅਡਰ, ਹਵਾਨੇ ਤੇ ਬੇਂਜ ਬੂੰਜ ਵੀ ਵੈੜ ਦੇ ਚੰਗੀਆਂ ਨੇਗੀਆਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਚੋਣ ਚਵਾ ਦੀ ਵੈੜ ਬਿਲਕੁਲ ਸਾਫ਼ ਆ, ਨਿਆਣਾ ਪਾਉਣ ਦੀ ਕੋਈ ਲੋੜ ਨਹੀਂ ਗੀ। ਕੰਪੈਕਟ ਅਡਰ, ਲੱਤਾਂ ਦੇ ਵਿਚਾਲੇ ਫਿਕਸ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115265790। ਵੱਡਾ ਕੱਦ ਕਾਠ, ਸਰੀਰਕ ਢਾਂਚੇ 'ਚ ਫੁੱਲ ਕੱਦ ਕਾਠ ਆ ਦੋਸਤੋ। ਥਣ ਹਵਾਨੇ ਦੀ ਬਿਲਕੁਲ ਸਾਫ਼, ਮਗਰ ਟੌਪ ਦੇ ਸੀਮਨ ਦੀ ਵੱਛੀ। ਆਪਾਂ ਨੂੰ ਇਹ ਨਹੀਂ ਪਤਾ ਵੀ ਵੱਛੀ ਕਿਹੜੇ ਸੀਮਨ ਦੇ, ਕਿਉਂਕਿ ਆਪਾਂ ਫਾਰਮ ਚੋਂ ਪਰਚੇਜ ਕੀਤੀ ਹੈ। ਫਾਰਮ ਵਾਲੇ ਵੀਰ ਦਾ ਕੰਟੈਕਟ ਨੰਬਰ ਆਪਾਂ ਦੇ ਦਿਆਂਗੇ, ਜੇ ਕੋਈ ਵੀਰ ਪੁੱਛਣਾ ਚਾਹੁੰਦਾ ਤਾਂ ਪੁੱਛ ਸਕਦੇ ਹੋ। ਪ੍ਰੋਪਰ ਫਾਰਮ ਦੀ ਆਪਣੇ ਕੋਲੇ ਵੀਡੀਓ ਹੈਗੀ ਵਹਿੜ ਦੀ। ਵਹਿੜ ਫਾਰਮ ਚੋਂ ਲਈ ਹੈ। ਏਅਰਸੇਅਰ ਕਰੋਸ ਅੰਗ 'ਚ ਤੇ HF ਦਾ ਕਰੋਸ ਅੰਗ 'ਚ ਵਹਿੜ ਆ। ਵੱਡਾ ਕੱਦ ਕਾਠ, ਲੰਮੀ ਲੰਜੀ ਵਹਿੜ। ਦੰਦਾਂ 'ਚ ਦੋਸਤੋ ਛਿੱਗੀ ਹੈਗੀ, ਸਿੱਗ ਦੇ ਦੰਦ ਹਜੇ ਵੱਛੀ ਚੱਕਦੀ ਹੈਗੀ। ਫੇਸ ਕੁਆਲਿਟੀ ਵੀ ਚੰਗੀ ਹੈ ਵਹਿੜ ਦੀ। ਮਗਰ ਵੱਛੀ, ਵਾਜਿਬ ਰੇਟ ਆਪਾਂ ਇਹਦਾ 85,000 ਕੀਤਾ। ਘਰੇ ਬੰਦਾ 85,000 ਚੋਂ ਮਾਣ ਤਾਣ ਜ਼ਰੂਰ ਹੋਊਗਾ। ਫਿਕਸ ਹਵਾਨਾ, ਬਾਕੀ ਹਵਾਨੇ ਤੇ ਵੀ ਬੇਂਜ ਬੂੰਜ ਕਾਫੀ ਚੰਗੀਆਂ ਨੇਗੀਆਂ। ਮੁੱਠੀ ਵਾਲਾ ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੈਗਾ। ਸ਼ਾਮ ਦਾ ਵੇਲਾ ਚਵਾਈ ਦਾ, ਵਹਿੜ ਪਸਮੇ ਦੋਸਤੋ ਹੱਥ ਲਾਉਣ ਦੇ ਕਾਰਨ। ਆਹ ਦੇਖ ਸਕਦੇ ਹੋ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।